ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ Pink Tea ਜਿਹੜੀ ਅਸੀਂ ਹਰ ਸੰਡੇ ਸਰਦੀਆਂ ਨੂੰ ਜੋ ਲਾਈ ਜਾਂਦੀ ਆ, ਇਹ ਬਾਬਾ ਦੀਪ ਸਿੰਘ ਦੀ ਵਡਿਆਈ ਸਾਰੀ ਸਾਕਾ ਪੰਜਾ ਸਾਹਿਬ ਵੱਲੋਂ ਕਿ ਸੰਗਤ ਨੂੰ ਇਹੀ ਆ ਕਿ ਅਸੀਂ ਚਾਹ, ਅੱਗੇ ਬਾਬਾ ਜੀ ਨੇ ਦੱਸਿਆ ਸੀ ਚਾਹ ਲਾਈ ਦੀ ਸੀ ਤੇ ਚਾਹ ਹਰ ਸੰਗਤ ਨੂੰ ਹਰ ਲੰਗਰਾਂ 'ਚੋਂ ਮਿਲਦੀ ਆ ਕਿ Pink Tea ਦਾ ਵੱਖਰਾ ਹੀ ਟੇਸਟ ਆ, ਇਹ ਆਪਣਾ ਟੇਸਟ ਆ, ਇਹਦੇ ਨਾਲ ਐਕਸਡ ਨਹੀਂ ਬਣਦਾ, ਬਲਗਮ ਨਹੀਂ ਬਣਦੀ, ਜੋ ਕਿ ਸਰੀਰ ਦੇ ਕਈ ਦੁੱਖ ਰੋਗ ਦੂਰ ਕਰਦੀ ਆ।
ਸੰਗਤਾਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਜੀ?
ਇਹ ਜੀ ਸੰਗਤ ਜਿੱਥੋਂ ਕਹਿ ਦਈਏ ਬੜੀ ਕਾਫੀ ਦੂਰ ਤੋਂ ਸੰਗਤ ਆਉਂਦੀ, ਕੋਈ ਜਲੰਧਰ, ਮੋਗਾ, ਲੁਧਿਆਣੇ, ਫਗਵਾੜਾ, ਮਤਲਬ ਬੜੀ ਬੜੀ ਦੂਰ ਤੋਂ ਸਾਡੇ ਕੋਲ ਸੰਗਤ ਸੇਵਾ ਵੀ ਕਰਦੀ ਵੀ, ਕੋਈ ਜੋੜਿਆਂ ਦੀ ਸੇਵਾ ਕਰਦੀ ਆ, ਕੋਈ ਭਾਂਡਿਆਂ ਦੀ ਸੇਵਾ ਕਰਦੇ ਆ, ਕੋਈ ਲੰਗਰਾਂ ਦੀ ਸੇਵਾ ਕਰਦੇ ਆ। ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਦੀ ਵਡਿਆਈ ਹੈ ਸਾਰੀ।
ਇਸ ਚਾਹ ਦੇ ਵਿੱਚ ਕਿੰਨੀਆਂ ਕੁ ਜੜੀਆਂ ਬੂਟੀਆਂ ਨੇ ਜੀ?
ਇਹ 32 ਜੜੀ ਬੂਟੀਆਂ ਦੀ ਬਣਦੀ ਜੇ ਤੇ ਬਾਕੀ ਸੰਗਤ ਨੇ ਪੀਣ ਨਾਲ ਜੇ ਦੱਸੀਏ ਤਾਂ ਸੰਗਤ ਕਹਿੰਦੀ ਆ ਕਿ ਇਹੀ ਹਰ ਐਤਵਾਰ ਨੂੰ ਚਲਾਇਆ ਕਰੋ। ਤੁਹਾਨੂੰ ਅੱਗੇ ਵੀ ਦੱਸਿਆ ਸੀ, ਚਾਹ ਚਲਾਈ ਸੀ ਤੇ ਪਰ ਚਾਹ ਦਾ ਉਹਨਾਂ ਨੂੰ ਸਵਾਦ ਨਹੀਂ ਆਇਆ, ਜੋ ਕਿ Pink Tea ਦਾ ਸਵਾਦ ਬਹੁਤ ਜ਼ਿਆਦਾ ਇਹਨਾਂ ਨੂੰ ਪੀਣ 'ਚ ਵੀ ਮਜ਼ਾ ਆਉਂਦਾ ਵਾ। ਸੰਗਤ ਕਹਿੰਦੀ ਆ ਬਾਰ-ਬਾਰ Pink Tea ਤੋਂ ਇਲਾਵਾ ਹੋਰ ਕੋਈ ਚੀਜ਼ ਨਾ ਲਾਇਆ ਕਰੋ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਕੀ ਨਾਮ ਤੇ ਤੁਹਾਡੇ ਵੱਲੋਂ ਗਰਮ ਚਾਹ ਦਾ ਲੰਗਰ ਲਾਇਆ ਗਿਆ, ਗਰਮ ਚਾਹ ਹੈ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਐਤਵਾਰ ਨੂੰ ਸੰਗਤਾਂ ਜੋ ਆਉਂਦੀਆਂ ਏ, ਉਹਨਾਂ ਵਾਸਤੇ ਦੇਸੀ ਚਾਹ ਬਣਾਈ ਜਾਂਦੀ ਹੈ। ਇਹਨੂੰ Pink Tea ਵੀ ਕਹਿੰਦੇ ਨੇ। 30-32 ਜੜੀ ਬੂਟੀਆਂ ਦੇ ਨਾਲ SGRD company ਇੱਥੇ ਲక్ష్ਮਣ ਸਰ ਚੌਂਕ, ਉਹਨਾਂ ਵੱਲੋਂ ਇਹ ਬਣਾਈ ਜਾਂਦੀ ਹੈ ਜੀ।
ਤੇ ਤੁਹਾਡੇ ਵੱਲੋਂ ਫ੍ਰੀ ਲੰਗਰ ਲਾਇਆ ਜਾਂਦਾ, ਚਾਹ ਦਾ ਖਾਸ ਕੀ ਹੈ, ਕੀ ਚੀਜ਼ਾਂ 'ਚ ਖਾਸ ਹੈ?
ਇਹ ਸਰਦੀ ਦੇ ਮੌਸਮ ਵਾਸਤੇ ਚਾਹ ਬਹੁਤ ਵਧੀਆ, ਬਲਗਮ ਨੂੰ ਦੂਰ ਕਰਦੀ, ਐਸਿਡ ਨਹੀਂ ਬਣਦਾ ਇਸ ਚਾਹ ਦੇ ਨਾਲ, ਜੜੀ ਬੂਟੀਆਂ ਨਾਲ ਇਹ ਤਿਆਰ ਹੁੰਦੀ ਏ। ਤੇ ਜਿਹੜੇ ਆਪਣੇ ਰਿਸ਼ੀ ਮੁਨੀ ਨੇ ਪੁਰਾਣੇ, ਇਹ ਸਾਰੇ ਉਹਨਾਂ ਦੀ ਵਿਧੀ ਦੇ ਨਾਲ ਹੀ ਇਹ ਚਾਹ ਬਣਦੀ ਸੀ ਪੁਰਾਤਨ ਸਮਿਆਂ ਤੋਂ। ਅੱਜ ਵੀ ਹਰਿਦੁਆਰ, ਰਿਸ਼ੀਕੇਸ਼ ਇਹ ਚਾਹ ਪੀਤੀ ਜਾਂਦੀ ਹੈ।
ਇਹਦਾ ਪਿੰਕ ਰੰਗ ਕਿਉਂ, ਕਿਵੇਂ ਹੋ ਜਾਂਦਾ ਜੀ?
ਇਹਦੇ ਵਿੱਚ ਜੜੀ ਬੂਟੀਆਂ ਪਈਆਂ, ਨਾਲ ਲਾਲ ਚੰਦਨ ਦੀ ਲੱਕੜ ਪਈ ਏ, ਉਹਦੇ ਕਰਕੇ ਹੋਰ 30 32 ਜੜੀ ਬੂਟੀਆਂ ਨੇ, ਜਿਹਦੇ ਕਰਕੇ ਇਹ ਸਾਰੀ ਪਿੰਕ ਟੀ ਤੇ ਦੇਸੀ ਚਾਹ ਬਣਦੀ ਹੈ।
ਸੰਗਤ ਪੀਂਦੀ ਆ ਕੇ ਕੀ ਕਹਿੰਦੀ ਹੈ ਜੀ?
ਸੰਗਤ ਸਗੋਂ ਹਰ ਐਤਵਾਰ ਹੀ ਆਪਾਂ ਇੱਕ ਦੋ ਵਾਰੀ ਦੂਜੀ ਚਾਹ ਬਣਾ ਕੇ ਰੱਖੀ ਸੀ, ਪਰ ਸੰਗਤ ਕਹਿੰਦੀ ਨਹੀਂ, ਦੂਜੀ ਚਾਹਾਂ ਹੋਰਨਾਂ ਲੰਗਰਾਂ 'ਚ ਵੀ ਲੱਗੀਆਂ, ਇਹ ਤੁਸੀਂ ਪਿੰਕ ਟੀ ਸਾਡੇ ਹੱਥੇ ਦੇਸੀ ਚਾਹ ਬਣਾਓ, ਅਸੀਂ ਇਹੀ ਛਕਣੀ ਹੈ।
ਕਹਿੰਦੇ ਜਦੋਂ ਨਿਹੰਗ ਸਿੰਘ ਫੌਜਾਂ ਤੇ ਜੰਗਾਂ ਜਾਂਦੇ ਸੀ, ਪੀ ਕੇ ਜਾਂਦੇ ਸੀ।
ਨਿਹੰਗ ਸਿੰਘ ਜਥੇਬੰਦੀਆਂ, ਖੰਡ ਕੀਰਤਨੀ ਸਿੰਘ ਦੇ ਜਥੇ, ਨਾਮਧਾਰੀ ਸਿੰਘ, ਇਹ ਸਾਰੇ ਇਹੀ ਚਾਹ ਵਰਤਦੇ ਨੇ। ਦੂਜੀ ਚਾਹ ਤੋਂ ਗੁਰੇਜ਼ ਕਰਦੇ ਨੇ। ਉਹ ਚਾਹ ਦੇ ਨਾਲ ਐਸਿਡ ਬਹੁਤ ਬਣਦਾ ਹੈ। ਇਹ ਚਾਹ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਐਸਿਡ ਨਹੀਂ ਬਣਦਾ।
ਹੋਰ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਲੰਗਰ ਦਾ?
ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ 26 ਜਨਵਰੀ ਨੂੰ। 25 ਨੂੰ ਨਗਰ ਕੀਰਤਨ ਹੈ, 26 ਤਰੀਕ ਨੂੰ ਐਤਵਾਰ ਤੇ 27 ਨੂੰ ਜਨਮ ਦਿਹਾੜਾ ਹੈ। ਸਾਕਾ ਪੰਜਾ ਸਾਹਿਬ ਸੇਵਾ ਸੁਸਾਇਟੀ ਵੱਲੋਂ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਉਸ ਦਿਨ ਸਾਰਾ ਦਿਨ ਦਸਤਾਰਾਂ ਦਾ ਕੈਂਪ, ਜੋ ਅੱਜ ਪਤਿਤ ਹੋਏ ਨੇ ਸਿੱਖ, ਦਸਤਾਰ ਸਜਾਈਏ ਤੇ ਗੁਰਸਿੱਖੀ ਵਧਾਈਏ। ਉਹਨਾਂ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ 26 ਤਰੀਕ ਨੂੰ ਆਓ, ਦਸਤਾਰ ਸਜਾ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪ੍ਰਣ ਕਰੀਏ, ਅੱਜ ਤੋਂ ਬਾਅਦ ਅਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੇ ਤੇ ਸਿੰਘ ਸਜਾਂਗੇ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ।
ਇਹ ਤੁਹਾਡੇ ਵੱਲੋਂ ਪਿੰਕ ਟੀ ਚੱਲਦੀ ਰਹੇਗੀ ਜੀ ਹਰ ਐਤਵਾਰ?
ਹਾਂਜੀ, ਇਹ ਸਰਦੀਆਂ ਜਿੰਨੇ ਚਿਰ ਸਰਦੀਆਂ ਹਰ ਐਤਵਾਰ ਇਹ ਪਿੰਕ ਟੀ ਦਾ ਲੰਗਰ ਚੱਲਦਾ ਰਹਿੰਦਾ ਹੈ ਤੇ ਗਰਮੀਆਂ ਦੇ ਵਿੱਚ ਲੱਸੀ ਦਾ ਤੇ ਗਰਮ ਦਾ ਜਲ ਜੀਰੇ ਦਾ ਇਹ ਸਾਰਾ ਦਿਨ ਛਬੀਲ ਚੱਲਦੀ ਹੈ।
ਮਨ 'ਚ ਕਿਵੇਂ ਆਇਆ ਇਹ ਚਾਹ ਚਲਾਈਏ ਜੀ?
ਇਹ ਸਾਰੇ ਨੌਜਵਾਨ ਵੀਰ ਨੇ ਸਾਡੇ ਜਿਹੜੇ, ਇਹਨਾਂ ਦੇ ਮਨ 'ਚ ਚਾਅ ਆਇਆ ਸੀ ਵੀ ਗਰਮੀ ਬਹੁਤ ਏ ਤੇ ਸ਼ਹੀਦਾਂ ਸਾਹਿਬ ਸੰਗਤ ਬੜੀ ਆਉਂਦੀ, ਜਲ ਲਾਈ ਹੈ। ਜਲ ਲਗਾਇਆ ਗਿਆ। ਜਲ ਤੋਂ ਬਾਅਦ ਕੰਮ ਵੱਧਦਾ, ਸੰਗਤ ਦੀ ਬਾਬਾ ਦੀਪ ਸਿੰਘ ਦੀ ਕਿਰਪਾ ਵੱਧ ਗਈ ਤੇ ਲੰਗਰ ਵੀ ਚੱਲ ਪਏ ਤੇ ਚਾਵਾਂ ਦਾ ਲੰਗਰ ਤੇ ਹੋਰ ਲੰਗਰ, ਅਨੇਕਾਂ ਹੀ ਲੰਗਰ, ਦਸਤਾਰਾਂ ਦੇ ਲੰਗਰ ਤੇ ਸੰਗਤਾਂ ਨੂੰ ਨਾਲੇ ਵਾਹਿਗੁਰੂ ਨਾਮ ਜਪਾਇਆ ਜਾਂਦਾ ਹੈ, ਕਾਪੀਆਂ ਵੰਡੀਆਂ ਜਾਂਦੀਆਂ ਹੈ। ਉਹਨਾਂ ਕਾਪੀਆਂ ਵੀ ਜਮ੍ਹਾਂ ਹੋਣਗੀਆਂ 26 ਤਰੀਕ ਨੂੰ। 1 ਫਰਵਰੀ ਨੂੰ ਉਹਨਾਂ ਕਾਪੀਆਂ ਦੇ ਵਾਹਿਗੁਰੂ ਲਿਖਣ ਵਾਲਿਆਂ ਨੂੰ ਇਨਾਮ ਕੱਢੇ ਜਾਣਗੇ, ਉਹ ਇਨਾਮ ਵੀ ਦਿੱਤੇ ਜਾਣਗੇ।
ਇਹ ਪਿੰਕ ਟੀ ਜੇ ਕਿਸੇ ਨੇ ਪੀਣੀ ਹੋਵੇ, ਕਿੱਥੇ ਆ ਸਕਦਾ ਲੰਗਰ?
ਐਤਵਾਰ ਗੁਰੂ ਰਾਮਦਾਸ ਹਸਪੀਟਲ, ਉਹਦੇ ਬਿਲਕੁਲ ਗੇਟ ਦੇ ਬਾਹਰ ਸਾਕਾ ਪੰਜਾ ਸਾਹਿਬ ਸੇਵਾ ਸੁਸਾਇਟੀ ਵੱਲੋਂ ਇਹ ਪਿੰਕ ਟੀ ਦਾ ਲੰਗਰ ਚੱਲਦਾ ਹੈ। ਇੱਥੇ ਆ ਕੇ ਦਰਸ਼ਨ ਜ਼ਰੂਰ ਦਿਓ, ਨਾਲ ਸੇਵਾ ਕਰੋ। ਜੇ ਅਗਰ ਕਿਸੇ ਨੇ ਲੈਣੀ ਹੋਵੇ ਤਾਂ ਲక్ష్ਮਣ ਸਰ ਚੌਂਕ।